ਪਾਣੀ ਲੈਣ ਦਾ। ਦੂਜਾ ਕਿਹਨੇ ਲਿਖੇਗਾ?
ਇਹਨੇ ਕਰਨਾ।
ਫਿਰ ਤੁਸੀਂ ਦੇਖ ਕੇ ਚੱਲਾ। ਤੇ ਮੈਂ ਉਹ ਕਿਹੜਾ ਲਿਖੋ? ਉਹ ਕਿਹਨੇ ਲਿਖਿਆ? ਉਹ ਲੋਕ ਕੋਲ ਆਇਆ ਉਹਦੇ ਕੋਲ।
ਇਹ ਆਵਾਜ਼ ਕਿਹਦੀ ਆ ਗਈ? ਇਹਦੀ ਫੋਨ ਦੀ ਆ ਗਈ ਹੋਰ?
ਚਿਹਰਾ ਆਪ ਕਿੱਡਾ ਸਾਫ਼।
ਹਾਂ ਭਾਜੀ, ਹੁਣ ਲਾਓ।
ਇਹ ਬੜਾ ਕਲੀਅਰ ਆਉਂਦਾ।
ਮੈਨੂੰ ਫੋਟੋ ਖਿੱਚ ਲੈਂਦੇ ਕਈ ਵਾਰੀ ਨਾ।
ਹਾਂਜੀ ਸ਼ਰਮਾ, ਅੱਜ ਕੀ ਗੱਲ ਹੋਈ ਤੁਹਾਡੀ ਮੋਟਰਸਾਈਕਲ ਦੀ?
ਮੈਂ ਜਤਿੰਦਰ ਸ਼ਰਮਾ ਜੀ, ਪੁੱਤਰ ਸਤਪਾਲ ਸ਼ਰਮਾ। ਮੈਂ ਤਹਿਸੀਲ ਗੁਰਦਾਸਪੁਰ ਵਿਖੇ ਗਿਆ ਸੀ, ਕਿਸੇ ਦੀ ਗਵਾਹੀ ਸੀ ਰਜਿਸਟਰੀ ਵਿੱਚ, ਮੈਂ ਗਵਾਹੀ ਪਾਉਣ ਗਿਆ ਸੀਗਾ ਤੇ ਰਜਿਸਟਰੀ ਕਰਾ ਕੇ ਅਸੀਂ ਵਾਪਸ ਆ ਗਏ ਹਾਂ। ਮੋਟਰਸਾਈਕਲ ਫੇਰ ਪਾਰਕਿੰਗ ਚ ਲਾਇਆ ਪੁਰਾਣੀ ਤਹਿਸੀਲ ਦੇ ਵਿੱਚ ਤੇ 15-20 ਮਿੰਟ ਲੱਗੇ ਸਾਨੂੰ ਸਿਰਫ ਉਹ ਹਿਸਾਬ ਕਰਾਉਣਾ ਸੀ ਬਲਕਾਰ ਸਿੰਘ ਦੇ ਨਾਲ ਵੀ ਆ ਕਿੰਨੇ ਪੈਸੇ ਤੇਰੇ ਬਣਦੇ, ਕੀ ਹਿਸਾਬ ਕਿਤਾਬ ਸੀਗਾ। ਤੇ 15-20 ਮਿੰਟ ਦੇ ਵਿੱਚ ਅਸੀਂ ਵਾਪਸ ਫੇਰ ਪਾਰਕਿੰਗ 'ਚ ਆਏ ਹਾਂ ਤੇ ਦੇਖਿਆ ਤੇ ਉੱਥੇ ਮੋਟਰਸਾਈਕਲ ਸਾਡਾ ਨਹੀਂ ਹੈਗਾ। ਤੇ ਫਿਰ ਅਗਲੇ ਦਿਨ ਅਸੀਂ ਮਤਲਬ ਉਹਦੀ ਕਢਾਈ, ਮਤਲਬ ਆਪਣੇ ਉਹਦੀ ਕੈਮਰੇ ਵਿੱਚੋਂ ਫੋਟੋ ਕਢਾਈ, ਉਹਦੀ ਵੀਡੀਓ ਕਢਾਈ।
CCTV footage.
ਵੀਡੀਓ ਵਿੱਚ ਦੋ ਮੁੰਡੇ ਆਏ ਆ, ਮੋਨੇ ਸੀ ਮੁੰਡੇ। ਇੱਕ ਨੇ ਪਰਨਾ ਆਪਣੇ ਵਲੇਟਿਆ ਦਾ ਸੀਗਾ, ਮੂੰਹ 'ਚ ਨਹੀਂ ਇਤਨੇ ਵਲੇਟਿਆ ਦਾ ਸੀ ਗਲੇ ਨੂੰ। ਤੇ ਇੱਕ ਇੱਦਾਂ ਇੱਕ ਮੋਟਰਸਾਈਕਲ ਤੇ ਰਿਹਾ ਤੇ ਇੱਕ ਟਹਿਲਦਾ ਰਿਹਾ ਲਾਗੇ ਲਾਗੇ। ਜਦੋਂ ਟਹਿਲਦਾ ਰਿਹਾ, 10 ਕੁ ਮਿੰਟ ਟਹਿਲਦਾ ਰਿਹਾ ਤੇ ਜਦੋਂ ਵੇਖਿਆ ਵੀ ਇੱਥੇ ਕੋਈ ਨਹੀਂ ਹੈਗਾ ਤੇ ਉਹਨੇ ਮੋਟਰਸਾਈਕਲ ਮੇਰਾ ਚਾਬੀ ਲਾਈ ਤੇ ਮੋਟਰਸਾਈਕਲ ਸਟਾਰਟ ਹੋ ਗਿਆ ਤੇ ਨਾਲ ਹੀ ਉਹਨੇ ਘੁਮਾ ਕੇ ਮੋਟਰਸਾਈਕਲ ਸਟਾਰਟ ਕਰਕੇ ਲੈ ਗਏ। ਤੇ ਜਿਹੜਾ ਦੂਜਾ ਮੁੰਡਾ ਉਹ ਵੀ ਉਹਦੇ ਮਗਰ ਮਗਰ ਚੱਲ ਗਿਆ। ਤੇ ਜਿਹਦੇ ਵਿੱਚ ਡਾਕਖਾਨੇ ਚੌਂਕ 'ਚ ਨਾਕਾ ਵਾ, ਇੱਧਰੋਂ ਗਰਲ ਸਕੂਲ ਨਾਲ ਹੀ, ਮਤਲਬ ਵੀ ਅੱਧਾ ਅੱਧਾ ਕਿਲੋਮੀਟਰ ਤੇ ਦੋਵੇਂ ਨਾਕੇ ਨੇ। ਤੇ ਬੰਦਾ ਮਤਲਬ ਮੋਟਰਸਾਈਕਲ ਲੈ ਕੇ 15-20 ਮਿੰਟ 'ਚ ਲੈ ਕੇ ਚੱਲ ਗਿਆ।
ਇਹ ਕੀ ਟਾਈਮ ਕੀ ਸੀ?
ਇਹ ਸ਼ਾਮ 5 ਵਜੇ ਦਾ, 5 ਵਜੇ ਦੇ।